ਮੱਝ ਚੰਗੀ ਆ ਗਾ, ਤੀਜਾ ਸੂਆ ਸੂਣਾ, 4 ਕਿਲੋ ਦੁੱਧ ਆ, ਦੋਵੇਂ ਡਾਂਗਾਂ ਦਾ ਮਿਲ ਪੈਂਦੀ ਆ ਪਹਾੜੇ ਤੇ। ਸਟਰਕਚਰ ਆ ਇਸ ਮੱਝ ਦਾ, ਠੀਕ ਆ ਜੀ। ਬਾਕੀ ਠੋਡੀ ਤੇ ਨਿਸ਼ਾਨ ਦਾਗ, ਫੇਸ ਕੁਆਲਿਟੀ ਆਹ ਢਾਂਚਾ, ਠੀਕ ਆ ਜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਦੁੱਲੇਵਾਲਾ, ਮੱਲਾਂ ਵਾਲੇ ਦੇ ਬਿਲਕੁਲ ਲਾਗੇ ਇਹ ਪਿੰਡ, ਜੀਰਾ ਤਹਿਸੀਲ, ਜ਼ਿਲ੍ਹੇ ਫ਼ਿਰੋਜ਼ਪੁਰ ਦਾ ਪਿੰਡ। ਫੱਤੇ ਵਾਲਾ ਪਿੰਡ ਬਿਲਕੁਲ ਲਾਗੇ ਆ, ਇੱਕ ਪਾਸੇ ਸਤਲੁਜ ਦਰਿਆ ਦਾ ਬਿਲਕੁਲ ਕੰਢਾ ਬੰਨ ਨਜ਼ਦੀਕ ਆ ਤੇ ਇੱਥੋਂ 3 ਕਿਲੋਮੀਟਰ ਦੀ ਦੂਰੀ ਆ ਸਾਰੀ ਮੱਲਾਂ ਵਾਲੇ ਸ਼ਹਿਰ ਦੀ। ਪੂਰੀ ਗੱਲਬਾਤ ਕਰਾਂਗੇ, ਜੋਬਨ ਵੀਰ ਦੇ ਕੋਲ ਆਏ ਆ। ਇੱਕ ਮੱਝ ਦੋਸਤੋ ਵਿਕਾਊ ਆ ਵੀਰ ਦੇ ਕੋਲ, ਤੋਕੜ ਗੱਬਣਾ। ਤੋਕੜ ਗੱਬਣਾ ਦੋਸਤੋ, ਦੁੱਧ ਵੀ ਆ ਥੱਲੇ, ਦੋਨੋਂ ਟਾਈਮ ਵੀਰਾਂ ਦਾ ਵੀ ਚਵਾਈ ਕਰਦੇ ਆ। ਸੋ ਅੱਧਿਓਂ ਜ਼ਿਆਦਾ ਸਮਾਂ ਗੱਬਣ ਹੋ ਗਿਆ ਟਾਈਮ ਇਹਨੂੰ, ਉਹ ਪੁੱਛਾਂਗੇ ਆਪਾਂ ਪੂਰੀ ਡਿਟੇਲ ਚ। ਅੱਜ ਤਰੀਕ 10 ਅਗਸਤ, ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ। ਕੋਈ ਵੀ ਭਰਾ ਆਪਣੀ ਵੀਡੀਓ ਵੇਖ ਕੇ ਖਾਸ ਤੌਰ ਤੇ ਆ ਰਿਹਾ, ਇੱਕ ਗੱਲ ਮੇਰਾ ਵੀਰ ਤੁਸੀਂ ਜ਼ਰੂਰ ਗੌਰ ਕਰ ਲਿਓ, ਠੀਕ ਆ ਜੀ। ਜਦੋਂ ਵੀ ਕੋਈ ਤੋਕੜ ਗੱਬਣ ਪਸ਼ੂ ਆ, ਚਾਹੇ ਕੋਈ ਸੱਜਰ ਪਸ਼ੂ ਆ, ਜਦੋਂ ਦਿਨਾਂ ਦੀ ਗੱਲ ਆਉਂਦੀ ਆ, ਸਮੇਂ ਦੀ ਗੱਲ ਆਉਂਦੀ ਹੈ, ਤੇ ਇਹਨਾਂ ਨੇ ਆਪਣੇ ਡਾਕਟਰ ਸਾਹਿਬ ਤੋਂ ਤਸੱਲੀ ਕਰਵਾਈ ਹੁੰਦੀ ਆ। ਕੋਈ ਵੀ ਵਪਾਰੀ ਆ, ਚਾਹੇ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਡਾਕਟਰ ਸਾਹਿਬ ਤੋਂ ਤੁਸੀਂ ਵੀ ਤਸੱਲੀ ਕਰਕੇ ਲੈ ਕੇ ਜਾਓ। ਹੋ ਸਕਦਾ ਵੀ ਕੋਈ 10, 15, 20 ਦਿਨਾਂ ਦਾ ਅੱਗਾ ਪਿੱਛਾ ਵੀ ਹੋ ਸਕਦਾ। ਹਰੇਕ ਡਾਕਟਰ ਦਾ ਚੈੱਕ ਪਾਸ ਕਰਨ ਦਾ ਕੋਈ 10, 5, 7, 10, 15 ਦਿਨਾਂ ਦਾ ਅੱਗਾ ਪਿੱਛਾ ਵੀ ਹੋ ਸਕਦਾ। ਉਹ ਤੁਸੀਂ ਕਰਵਾ ਕੇ ਲੈ ਕੇ ਜਾਇਓ, ਕਿਉਂਕਿ ਰੁਪਈਏ ਲਾਉਣੇ ਆ ਤੁਸੀਂ ਬਾਅਦ ਵਿੱਚ ਉੱਥੇ ਲਿਜਾ ਕੇ ਤੁਸੀਂ 2 ਮਹੀਨੇ 3 ਮਹੀਨਿਆਂ ਬਾਅਦ ਆਖੋ ਵੀ ਮਹੀਨਾ ਉੱਪਰ ਲੈ ਗਈ, ਡੇਢ ਮਹੀਨਾ ਉੱਪਰ ਲੈ ਗਈ। ਉਹ ਤੋਂ ਬੈਟਰ ਇਹੋ ਹੀ ਆ ਵੀ ਇੱਥੇ ਆਣ ਕੇ ਚੈੱਕ ਕਰਾ ਲਿਓ ਵੀ ਵਾਕਈ ਛੇਆਂ ਦੀ ਆ, ਵਾਕਈ 5.5 ਦੀ ਆ ਜਾਂ 6.5 ਦੀ ਆ। ਆਓ ਕਰਦੇ ਹਾਂ ਪੂਰੀ ਗੱਲਬਾਤ। ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਕਾਇਮ ਸਿਹਤਾਂ?
ਹਾਂਜੀ, ਵਧੀਆ ਵਧੀਆ ਵੀਰੇ।
ਠੀਕ ਆ, ਓਕੇ। ਜੋਬਨ ਵੀਰੇ, ਮਾਲ ਤਕਰੀਬਨ ਚਲੋ ਇਸੇ ਤਰ੍ਹਾਂ ਹੀ ਦੋ ਤਿੰਨ ਪਸ਼ੂ, ਦੋ ਤਿੰਨ ਪਸ਼ੂ ਆਪਣੇ ਕੋਲ ਆਏ ਗਏ ਰਹਿੰਦੇ ਆ।
ਹਾਂਜੀ ਹਾਂਜੀ ਵੀਰੇ।
ਤਕਰੀਬਨ ਤੁਸੀਂ ਦੱਸਣ ਡਏ ਸੀ ਵੀ ਕੱਲ ਪਰਸੋਂ ਵੀ ਆਪਣੇ ਕੋਲ ਦੋ ਕੁ ਮੱਝਾਂ ਆਈਆਂ ਸੀ, ਝੋਟੀਆਂ ਤੋਕੜ ਗੱਬਣ।
ਹਾਂਜੀ।
ਉਹ ਵੀ ਵਿਕ ਗਈਆਂ ਨੇ।
ਹਾਂਜੀ ਹਾਂਜੀ।
ਤੇ ਵੈਸੇ ਦੋ ਤੋਂ ਤਿੰਨ ਨਗ ਇਕੱਠੇ ਕੀਤੇ ਸੀ ਵੇ, ਤੋਕੜ ਗੱਬਣ ਇਕੱਠੀਆਂ ਕੀਤੀਆਂ ਸੀ। ਤੇ ਵੈਸੇ ਹੁਣ ਅੱਜ ਆਪਣੇ ਕੋਲ ਇੱਕ ਤੋਕੜ ਗੱਬਣ ਇੱਕ ਹੀ ਬਚੀ ਆ, ਦੋ ਵਿਕ ਗਈਆਂ ਨੇ।
ਹਾਂਜੀ ਹਾਂਜੀ ਹਾਂਜੀ।
ਇਹ ਤੋਕੜ ਗੱਬਣ ਆਪਣੇ ਕੋਲ ਜੋਬਨ ਜਿਹੜੀ ਮੱਝ ਆ ਵੀਰ, ਇੱਕ ਤਾਂ ਇਹ ਦੱਸ ਦੇ ਆਪਣੇ ਭਰਾਵਾਂ ਨੂੰ ਸੂਆ ਕਿੰਨਵਾਂ?
ਸੂਆ ਵੀਰੇ ਦੂਜਾ ਸੂਆ ਸੂਈ, ਤੀਜੇ ਲਈ ਗਾਂ ਗੱਬਣ ਹੈ।
ਤੀਜੇ ਲਈ ਗੱਬਣ ਆ।
ਹਾਂਜੀ।
ਦੂਜਾ ਹੁਣ ਪ੍ਰੈਜ਼ੈਂਟ ਟਾਈਮ ਜਿਹੜਾ ਦੁੱਧ ਦੇ ਰਹੀ ਹੈ ਦੂਜੇ ਸੂਏ ਚ ਆ।
ਦੂਜੇ ਸੂਏ ਚ ਆ।
ਤੀਜੇ ਸੂਏ ਦੇ ਲਈ ਅੱਗੇ ਗੱਬਣ ਆ। ਕਿੰਨੇ ਟਾਈਮ ਦੀ ਗੱਬਣ ਆ?
ਗੱਬਣ ਵੀਰੇ 6 ਮਹੀਨਿਆਂ ਦੀ ਹੈ।
6 ਮਹੀਨਿਆਂ ਦੀ ਆ।
ਹਾਂਜੀ।
ਚਲੋ ਇੱਕ ਗੱਲ ਤਾਂ ਮੋਟੇ ਤੌਰ ਤੇ ਆਪਾਂ ਹਮੇਸ਼ਾ ਹੀ ਕਰਦੇ ਆ ਵੀ ਜਦੋਂ ਵੀ ਕੋਈ ਚੀਜ਼ ਚਾਹੇ ਆਪਾਂ ਖਰੀਦਦੇ ਆ, ਚਾਹੇ ਅਗਲੇ ਕਿਸੇ ਨੇ ਖਰੀਦਣੀ ਆ, ਤੁਸੀਂ ਆਪਦੀ ਤਸੱਲੀ ਕਰਕੇ ਲੈ ਕੇ ਆਂਦੀ ਆ ਵੀ ਇਹ ਨਾ ਕੱਲ ਨੂੰ ਕੋਈ ਆਖੇ ਵੀ ਵਾਕਈ ਯਾਰ ਭਾਵੇਂ ਘਰੇ ਵੀ ਟਿਕਾਉਣੀ ਪੈ ਜੇ, ਇਹ ਨਹੀਂ ਵੀ ਅੱਜ ਮੈਂ 2 ਮਹੀਨੇ ਦੀ ਜਾਂ 3 ਮਹੀਨੇ ਦੀ ਚੈੱਕ ਪਾਸ ਲੈ ਕੇ ਚੱਲਿਆ। ਵਾਕਈ 6 ਮਹੀਨੇ ਦੀ ਕਿਹਾ ਗਿਆ ਸੀ ਡਾਕਟਰ ਵੱਲੋਂ?
ਬਿਲਕੁਲ ਬਿਲਕੁਲ ਵੀਰੇ, ਆਪਾਂ 6 ਮਹੀਨਿਆਂ ਚੈੱਕ ਪਾਸ ਕਰਾ ਕੇ ਫਿਰ ਲਿਆਂਦੀ, ਕਿਉਂਕਿ ਕੋਈ ਵੀ ਪਸ਼ੂ ਆਪਾਂ ਵੀ ਅੱਗੋਂ ਆਪਦੀ ਗਰੰਟੀ ਤੇ ਲਿਆਉਣਾ, ਆਪਾਂ ਵੀ ਪੈਸੇ ਦੇ ਕੇ, ਰਕਮ ਦੇ ਕੇ ਹੀ ਲਿਆਉਣਾ ਹੁੰਦਾ ਪਸ਼ੂ।
ਠੀਕ ਆ। ਬਿਲਕੁਲ।
ਹਾਂਜੀ।
ਤੇ ਦੁੱਧ ਤੇ ਇਹਦੇ ਥੱਲੇ ਹੁਣ ਕਿੰਨਾ?
ਦੁੱਧ ਵੀਰੇ 4.5 ਲੀਟਰ, 4 ਲੀਟਰ ਦੀ ਗਰੰਟੀ ਆਪਣੀ 4।
ਲਓ ਵੀ 4 ਲੀਟਰ ਦੀ ਗਾਰੰਟੀ ਤੁਹਾਨੂੰ ਮਿਲ ਜੂਗੀ, 4.5 ਕਿਲੋ ਹੋਵੇ ਨਾ ਹੋਵੇ। ਤੇ 6 ਮਹੀਨਿਆਂ ਦੀ ਵੀਰਾਂ ਦਾ ਵੀ ਗੱਭਣ ਆ, ਇਹਨਾਂ ਨੇ ਚੈੱਕ ਕਰਵਾਈ ਆ। ਨਜ਼ਦੀਕੀ ਲਈਏ, ਲਾਗੇ ਪਾਸਿਓਂ ਨਜ਼ਦੀਕੀ ਆ, ਲਾਗੇ ਬੰਨੇ ਲਈਏ ਕੋਈ 2-4 ਕਿਲੋਮੀਟਰ ਦੇ ਦਾਇਰੇ ਦੇ ਵਿੱਚੋਂ।
ਹਾਂਜੀ ਹਾਂਜੀ, ਆਪਣੇ ਏਰੀਆ 'ਚ ਆਈ। ਹਾਂਜੀ।
ਇੱਕ ਵਾਰੀ ਆਪਣਾ ਜਸ਼ਨ ਪੁੱਤ ਇੱਧਰ ਦਿਖਾ ਦੇ, ਮੱਝ ਦਿਖਾ ਦੇ। ਇਹ ਦੋਸਤੋ ਜਿਵੇਂ ਨੀਲੀ ਅੰਗ ਪੱਖ ਦੇ ਵਿੱਚ ਆਪਾਂ ਪਸ਼ੂ ਵੇਖਦੇ ਆ, ਕੋਈ ਕ੍ਰਾਸ ਮੰਨ ਲਏ, ਕੋਈ ਨੀਲੀ ਅੰਗ ਪੱਖ ਮੰਨ ਲਏ, ਕਿਉਂਕਿ ਅੱਖ ਤੁਸੀਂ ਵੇਖੋਗੇ ਅੱਖਾਂ ਬਿੱਲੀਆਂ ਨੇ। ਤੇ ਅਗਲੇ ਪੈਰਾਂ ਤੇ ਜਵਾਬ ਆ, ਮਗਰਲੇ ਪੈਰ ਗਿੱਟ ਗਿੱਟ ਧੋਤੇ ਧੋਤੇ ਆ, ਠੀਕ ਆ ਜੀ, ਧੁੱਪੇ ਆ। ਤੇ ਹਾਈਟ ਕੱਦ ਦੀ ਗੱਲ ਕਰ ਲਈਏ, ਆਮ ਨਾਰਮਲ ਮੀਡੀਅਮ ਹਾਈਟ ਦੇ ਵਿੱਚ ਆਪਾਂ ਮੱਝਾਂ ਵੇਖਦੇ ਆ, ਮੀਡੀਅਮ ਹਾਈਟ ਦੇ ਵਿੱਚ ਆ। ਸ਼ੇਪ, ਸਿੰਗ ਦਾ ਆਕਾਰ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਜੋਬਨ, ਬਾਕੀ ਚਵਾਈ ਜਿਹੜੀ ਚਾਰੇ ਥਣਾਂ ਦੀ ਵੀਰੇ ਓਕੇ ਆ ਭਰਾਉਣ ਦੇ ਵਿੱਚ, ਕੋਈ ਥਣਾਂ ਦੀ ਕੋਈ ਵਾਧ ਘਾਟ ਭੂਰ ਛਿੱਟਾ?
ਬਿਲਕੁਲ ਜੀ ਬਿਲਕੁਲ, ਇੱਕ ਧਾਰ ਦਾ ਵੀ ਫਰਕ ਨਹੀਂ ਜੀ।
ਠੀਕ ਆ ਵੀਰੇ, ਮਿਲਦੀ ਇਸੇ ਤਰ੍ਹਾਂ ਪਹਾੜੇ ਤੇ ਜਾਂ ਥਾਪੀ ਤੇ ਆ?
ਹਾਂਜੀ। ਹਾਂ, ਇਸੇ ਤਰ੍ਹਾਂ ਵੀਰੇ ਕਨਵਾ ਦੇ ਦੂਜਾ ਬਹਿ ਜਾਣਾ ਵਾ, ਸਵੇਰੇ ਵੀ ਤੇ ਸ਼ਾਮ ਨੂੰ ਵੀ ਚੋ ਲੈਣੀ। ਹਾਂਜੀ।
ਇਸੇ ਤਰ੍ਹਾਂ ਬੈਠ ਜਾਣਾ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਇੱਕ ਵਾਰੀ ਆਪਾਂ ਖੋਲ ਕੇ ਦੋਸਤੋ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ। ਜੋਬਨ ਇੱਕ ਵਾਰੀ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾ ਦੇ। ਇਹ ਦੋਸਤੋ ਤੋਕੜ ਗੱਬਣ ਜਿਹੜੀ ਆਪਾਂ ਤੁਹਾਨੂੰ ਅੱਜ ਮੱਝ ਦਿਖਾ ਰਹੇ ਆ ਕਿੱਲੇ ਤੋਂ, ਠੀਕ ਆ। ਪੂਰੀ ਤਸੱਲੀ ਤੁਸੀਂ ਕਰ ਲਿਆ ਜੇ, ਪੂਰਾ ਬਾਡੀ ਸਟਰਕਚਰ ਦੇਖ ਲਿਆ ਜੇ, ਪਿੰਡਾ ਪਤਲਾ, ਬਾਕੀ ਹਾਈਟ ਲੈਂਥ ਤੁਹਾਡੇ ਸਾਹਮਣੇ ਆ, ਠੀਕ ਆ। ਆ ਚੈੱਕ ਕਰ ਲਿਆ ਜੀ, ਹਾਂ ਕਰੋ ਚੈੱਕ, ਠੀਕ ਆ ਜੀ। ਆਹ ਫੇਸ ਕੁਆਲਿਟੀ ਆ, ਫਰੰਟ ਤੋਂ ਤੁਸੀਂ ਮਾਰੋ ਝਾਤ, ਆਹ ਦੇਖੋ ਜੀ। ਸੋ ਇਹ ਬਾਡੀ ਸਟਰਕਚਰ ਹੈ ਇਸ ਮੈਂ ਤਾਂ, ਠੀਕ ਆ ਜੀ। ਬਾਕੀ ਠੋਡੀ ਤੇ ਨਿਸ਼ਾਨ ਦਾਗ, ਫੇਸ ਕੁਆਲਿਟੀ, ਆਹ ਢਾਂਚਾ, ਠੀਕ ਆ ਜੀ। ਮਿਲਦੀ ਪਹਾੜੇ ਤੇ ਆ, ਇਸੇ ਤਰ੍ਹਾਂ ਬੈਠ ਕੇ ਚਵਾਈ ਤੁਸੀਂ ਕਰ ਲਓਗੇ ਈਜ਼ੀਲੀ। ਹਾਂ ਠੀਕ ਆ। ਲੈ ਵੀ ਜੋਬਨ ਨੂੰ ਤੋਰ ਦੇ ਵੀਰ। ਲਓ ਜੀ, ਠੀਕ ਆ ਜੀ। ਇਹ ਤੋਕੜ ਗੱਬਣ ਜਿਹੜੀ ਦੋਸਤੋ ਇਹ ਮੈਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ। ਸੋ ਕਰੋ ਚੈੱਕ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ, ਠੀਕ ਹੈ। ਅੱਛਾ ਜੋਬਨ, ਕੀ ਡਿਮਾਂਡ, ਕੀ ਮੁੱਲ ਕਰਦੇ ਪਏ ਇਸ ਮੈਂ ਦੀ?
ਮੁੱਲ ਵੀਰੇ ਕਰਨ ਨੂੰ ਜਿੰਨਾ ਮਰਜ਼ੀ ਕੀਤੀ ਜਾਈਏ, ਮੁੱਲ 70 ਕਰ ਲਈਏ, 75 ਕਰ ਲਈਏ, 68,000 ਦੀ ਦੇ ਦਾਂਗੇ।
ਹਾਂ, 68,000 ਦੀ।
ਹਾਂਜੀ,
ਕੋਈ ਜਾਇਜ਼ ਕਰਕੇ ਦਈਏ ਆਪਾਂ, ਮਾਨਤਾਨ ਕਰਕੇ ਦਈਏ, ਪੂਰੀਆਂ ਛੋਟਾਂ ਛਾਟਾਂ 65,000 ਦੇ ਵਿੱਚੋਂ ਕਰਦੇ ਮਾਨਤਾਨ, ਜਿੰਨਾ ਵੀ ਪ੍ਰੇਮ ਮੁਹੱਬਤ ਨਾਲ ਕਰ ਸਕਦਾ।
500 ਰੁਪਏ ਛੋਟ ਕਰਦਾ ਹਾਂ।
500 ਰੁਪਈਆ 65,000 ਚੋਂ।
ਹਾਂਜੀ, ਤੁਹਾਨੂੰ 50,000 ਦੀ ਵੀਰੇ ਫੰਡਰੀ ਹੈਗੀ ਆ, ਮੈਂ 50,000 ਦੀ ਜਦੋਂ ਮਰਜ਼ੀ ਜਿਹਨੂੰ ਮਰਜ਼ੀ ਦੇ ਦਈਏ ਆਪਾਂ।
ਹੂੰ ਹੂੰ ਹੂੰ
ਦੁੱਧ ਵੀ ਆ ਥੱਲੇ ਫਿਰ ਤੇ ਗਾਂ ਵੀ ਗੱਭਣ ਆ।
ਬਿਲਕੁਲ ਬਿਲਕੁਲ, ਠੀਕ ਆ ਠੀਕ ਆ।
ਹਾਂਜੀ।
ਲਓ ਵੀ ਇਹ ਦੋਸਤੋ ਜੋਬਨਾਂ ਦਾ ਵੀ ਆਪਾਂ 64,500 ਦੀ ਦੇ ਦਿਆਂਗੇ। ਅੱਗੋਂ ਕੋਈ ਵੀ ਭਰਾ ਆਪਣਾ ਖਰੀਦਦਾਰੀ ਕਰਦਾ ਹੱਥ ਪਾ ਸਕਦੇ ਹੋ ਤੁਸੀਂ। ਮੱਝ ਚੰਗੀ ਆ, ਗਾਂ ਤੀਜਾ ਸੂਆ ਸੂਣਾ, 4 ਕਿਲੋ ਦੁੱਧ ਆ, ਦੋਵੇਂ ਡਾਂਗਾਂ ਦਾ ਮਿਲ ਪੈਂਦੀ ਆ ਪਹਾੜੇ ਤੇ।
ਤਸੱਲੀ ਤੁਸੀਂ ਇੱਥੇ ਆਣ ਕੇ ਕਰ ਲਿਆ ਜੇ। ਬਾਕੀ ਮੇਰਾ ਭਰਾ ਵੀਡੀਓ ਤੁਸੀਂ ਦੇਖ ਲਈ ਆ, ਮੱਝ ਤੁਹਾਨੂੰ ਦਿਖਾ ਦਿੱਤੀ ਹੈ, ਚੋਣ ਚਵਾ ਦੇ ਵਿੱਚ ਕੋਈ ਡਿਫੈਕਟ ਨਹੀਂਗਾ। 6 ਮਹੀਨਿਆਂ ਦੀ ਗੱਭਣ ਦੱਸੀ ਸੀ ਡਾਕਟਰ ਸਾਹਿਬ ਨੇ। ਬੇਸ਼ੱਕ ਉਸ ਡਾਕਟਰ ਦੇ ਨਾਲ ਗੱਲਬਾਤ ਕਰ ਲਿਓ, ਚਾਹੇ ਕੋਈ ਮੇਰਾ ਭਰਾ ਇੱਥੇ ਲਾਗੇ ਬੰਨੇ ਹੋਰ ਡਾਕਟਰ ਲਿਆ ਕੇ ਆਪਣਾ ਬਿਲਕੁਲ ਹੱਥ ਪਵਾ ਕੇ ਤੁਸੀਂ ਤਸੱਲੀ ਕਰ ਲਿਆ ਜੀ, ਤਾਂ ਜੋ ਕੱਲ ਨੂੰ ਕੋਈ ਵੀ ਭਰਾ ਮੇਰਾ ਕਿੰਤੂ ਪਰੰਤੂ ਦੇ ਵਿੱਚ ਨਾ ਰਵੇ। ਬਾਕੀ ਇਧਰ ਲਾਗਿਓਂ ਤੁਹਾਨੂੰ ਇੱਕ ਵਾਰੀ ਆਪਾਂ ਥਣ ਵਿਖਾ ਦਈਏ। ਆਹ ਥਣ ਆ, ਠੀਕ ਆ ਜੀ, ਆਹ ਦੇਖੋ, ਆਹ ਥਣ ਆ। ਬਾਕੀ ਹੁਣ ਜੋਬਨ ਅੱਜ ਚੋਈ ਚਵਾਈ ਸੀ ਵੀਰੇ?
ਹਾਂਜੀ ਹਾਂਜੀ, ਚੋਈ ਚਵਾਈ ਹੋਈ।
ਹਨਾ, ਹੁਣ ਕੋਈ 9 ਵਜਣ ਡਏ ਆ, ਚੋਲੀ ਆ।
ਹਾਂਜੀ ਹਾਂਜੀ।
ਲਓ ਵੀ 9 ਵਜਣ ਡਏ ਆ ਦੋਸਤੋ, ਚੋਲੀ ਆ ਮਾਰਨਿੰਗ। ਤੇ ਇਹ ਦੋਸਤੋ ਰੇਟ, ਇਹ ਮੁੱਲ ਆ, ਤੇ ਜੋਬਨ ਇੱਕ ਨੰਬਰ ਆਪਣੇ ਕਰਦੇ ਸਾਂਝੇ।
7528831805।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਕਰ ਲਿਓ ਗੱਲਬਾਤ। ਮਾਲ ਆਇਆ ਗਿਆ ਰਹਿੰਦਾ ਵੀਰ ਦੇ ਕੋਲ। ਜਦੋਂ ਵੀ ਕੋਈ ਮੇਰਾ ਭਰਾ ਬਿਲਕੁਲ ਅੱਗੇ ਨਵੇਂ ਪਸ਼ੂ ਦੀ ਅਪਡੇਟ ਲੈਣੀ ਚਾਹੁੰਦਾ, ਤੁਸੀਂ ਪੁੱਛ-ਗਿੱਛ ਕਰਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਸੋ ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।